ਮਿਹਰਬਾਨ ਗੁਰ ਮੇਰੇ ਦਰ ਤੇ ਖੜੇ ਸਵਾਲੀ ਜੀ, ਕਰੋ ਪੂਰੀਆਂ ਆਸਾਂ ਮੋੜਿਓ ਕਦੇ ਨਾ ਖਾਲੀ ਜੀ।
ਗਲ ਪੱਲਾ ਹੱਥ ਜੋੜ ਦਾਸ ਹੈ ਬੇਨਤੀ ਕਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਮੰਗਤਾ ਤੇਰੇ ਦਰ ਦਾ ਬਣਿਆ ਕੁੱਲ ਜਹਾਨ ਜੀ, ਮੰਗ ਅਸੀਂ ਵੀ ਮੰਗੀਏ ਸਤਿਗੁਰ ਮਿਹਰਬਾਨ ਜੀ।
ਮਨ ਇੱਛਾ ਅਨੁਸਾਰ ਮੰਗ ਹੈ ਹਰ ਕੋਈ ਕਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਸਤ ਸੰਤੋਖ ਬੈਰਾਗ ਬਖਸ਼ ਦਿਓ ਗਿਆਨ ਵਿਵੇਕ ਜੀ, ਧੀਰਜ ਧਰਮ ਦਇਆ ਖਿਮਾ ਇਹ ਸਭ ਗੁਣ ਦਿਓ ਅਨੇਕ ਜੀ।
ਮੋ ਰਾਜਾ ਨਰ ਮੋਤ ਸਦ ਹੀ ਰਹੇ ਜੋ ਹਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਅਸੁਰੀ ਸੈਨਾ ਔਗਣ ਕੱਢ ਕੇ ਪਾਸੇ ਕਰ ਦਿਓ ਜੀ, ਜੋ ਗੁਣ ਦੇਵੀ ਸੰਪਦਾ ਵਿੱਚ ਸਰੀਰ ਦੇ ਭਰ ਦਿਓ ਜੀ।
ਦੇਵੋ ਜੀ ਜਰ ਵਸਤੂ ਦਾਸ ਰਹੇ ਸਦਾ ਹੀ ਜਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਭੁੱਲ ਨਾ ਹੋਏ ਕਰਹਿਤ ਰਹਿਤ ਜੀ ਬਖਸ਼ੋ ਰਹਿਣੀ ਜੀ, ਰਹਿਣੀ ਬਹਿਣੀ ਕਹਿਣੀ ਮਿਹਰ ਕਰ ਬਖਸ਼ੋ ਸਹਿਣੀ ਜੀ।
ਸਿੱਖੀ ਸਦਕ ਨਿਭਾਇਓ ਹੁਕਮ ਜੋ ਕਲਗੀ ਧਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਇਹੀ ਦਾਸ ਦੀ ਮੰਗ ਆਪ ਨੇ ਪੂਰੀ ਕਰਨੀ ਜੀ, ਟਿਕਿਆ ਰਹੇ ਇਹ ਸੀਸ ਸਦਾ ਲਈ ਤੇਰੇ ਚਰਨੀ ਜੀ।
ਚਰਨ ਕਮਲ ਦਾ ਧਿਆਨ ਦਾਸ ਰਹੇ ਸਦਾ ਹੀ ਧਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਹੁਕਮ ਮੰਨਣ ਦਾ ਬਲ ਬਖਸ਼ ਦਿਓ ਸਤਿਗੁਰ ਪਿਆਰੇ ਜੀ, ਸਤ ਬਚਨ ਕਰ ਮੰਨੀਏ ਜੋ ਵੀ ਬਚਨ ਤੁਮਾਰੇ ਜੀ।
ਦਾਸ ਬਣਿਆ ਰਹੇ ਸੇਵਕ ਸਦ ਹੀ ਤੇਰੇ ਦਰ ਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਨਿਸ਼ਕਾਮਤਾ ਨਾਲ ਜੋ ਸੇਵਾ ਕਰੀਏ ਤੇਰੀ ਜੀ, ਅੰਤ ਸਮੇਂ ਤੱਕ ਨਿਭ ਜੇ ਇਹ ਮੰਗ ਖਾਸ ਹੈ ਮੇਰੀ ਜੀ।
ਸਗਲੋ ਦੁਖ ਬਨਾਸੋ ਰਹੇ ਸਭ ਸੰਕਟ ਟਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਸਨਮੁਖ ਰਹੀਏ ਤੇਰੇ ਬੇਮੁਖ ਕਦੇ ਵੀ ਹੋਈਏ ਨਾ, ਸਦਾ ਹੀ ਰਹੇ ਮਿਲਾਪ ਕਦੇ ਵੀ ਵਿਛੜ ਰੋਈਏ ਨਾ।
ਤਨ ਮਨ ਹੋਏ ਨਿਹਾਲ ਰਹੇ ਦਿਲ ਸਾਡਾ ਠਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਤੇਰੇ ਦਰ ਦੀ ਧੂੜੀ ਸਦਾ ਲੈ ਮਸਤਕ ਲਾਈਏ ਜੀ, ਤੇਰੇ ਦਰ ਦੇ ਉੱਤੇ ਸਦਾ ਗੁਣ ਤੇਰੇ ਗਾਈਏ ਜੀ।
ਸਦਾ ਸਦਾ ਜਸ ਕਰੀਏ ਤੇਰੇ ਨਾਨਕ ਸਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਤੂੰ ਹੀ ਤੂੰ ਹੀ ਤੂੰ ਦਾ ਆਵਾਜ਼ਾ ਹਿਰਦਿਓਂ ਆਵੇ ਜੀ, ਜਪੀਏ ਸਾਸ ਗਿਰਾਸ ਸਾਸ ਨਾ ਬਿਰਥਾ ਜਾਵੇ ਜੀ।
ਰੋਮ ਰੋਮ ਹਰ ਧਿਆਈਏ ਨਾਮ ਜੋ ਉੱਤਮ ਹਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਜਿਸ ਵੇਲੇ ਵੀ ਨਿਕਲੇ ਇਸ ਵਜੂਦੋਂ ਜਾਨ ਜੀ, ਤੇਰੇ ਚਰਨਾਂ ਵਿੱਚ ਦਾਸ ਦਾ ਹੋਵੇ ਧਿਆਨ ਜੀ।
ਐਸੀ ਮਰਨੀ ਮਰੀਏ ਜੋ ਸੁਣਿਆ ਪੌੜ ਨ ਮਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਜਿੰਨਾ ਚਿਰ ਵੀ ਰਹੇ ਜਿੰਦ ਇਹ ਉਲਾਮਾ ਲਿਆਵੇ ਨਾ, ਤੇਰੇ ਦਰ ਤੋਂ ਉੱਡ ਮਿੱਟੀ ਦਰ ਹੋਰ ਤੇ ਜਾਵੇ ਨਾ।
ਚਰਨਾਂ ਵਿੱਚ ਹੀ ਰੁਲੇ ਖਾਕ ਇਹ ਬਣ ਕੇ ਗਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਕਰਦਾ ਰਹੀਂ ਸੰਪੂਰਨ ਸਤਿਗੁਰ ਸਦ ਹੀ ਕਾਜਾਂ ਨੂੰ, ਗੇਜਾ ਸਿੰਘ ਦੀਆਂ ਰੱਖੀ ਸਤਿਗੁਰ ਸਦਾ ਹੀ ਲਾਜਾਂ ਨੂੰ।
ਤੇਰਿਆਂ ਚਰਨਾਂ ਉੱਤੇ ਦਾਸ ਕਵੀ ਸੀਸ ਹੈ ਧਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹੀ ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ। ਦਸਾਂ ਪਾਤਸ਼ਾਹੀਆਂ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹਾਜ਼ਰਾ ਹਜੂਰ ਜਾਰਾ ਜਹੂਰ। ਕਲਯੁਗ ਕੇ ਬੋਇਥ ਨਾਮ ਕੇ ਜਹਾਜ ਹਲਤ ਪਲਤ ਕੇ ਰਖਿਆ ਲੋਕ ਪਰਲੋਕ ਕੇ ਸਹਾਇਕ। ਹਾਜ਼ਰ ਨਾਜ਼ਰ ਤਿਸ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਦਸ ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਸਮੂਹ ਸੰਤਾਂ, ਸਮੂਹ ਭਗਤਾਂ, ਸਮੂਹ ਸਚਿਆਰਿਆਂ ਪਿਆਰਿਆਂ, ਸਮੂਹ ਸਿੱਧ ਘਵਾਨਾ, ਸ਼ਹੀਦਾਂ ਸਿੰਘਾਂ ਕਮਾਈ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਸਮੂਹ ਗੁਰਤਖਤਾਂ, ਸਮੂਹ ਗੁਰਦੁਆਰਿਆਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਬਾਬਾ ਜੀ, ਇਸ ਵੇਲੇ ਆਪ ਜੀ ਕੇ ਹਜ਼ੂਰ ਆਪ ਜੀ ਕੀ ਵਿਛਾਈ ਤਿਆਰ ਹੈ। ਆਪ ਜੀ ਆਪਣੇ ਸਿੰਘਾਸਨ ਪਰ ਬਿਰਾਜਮਾਨ ਹੋਵੋ, ਸੰਗਤਾਂ ਨੂੰ ਖੁਸ਼ੀਆਂ ਬਖਸ਼ੋ, ਸਰਬ ਭੁੱਲਾਂ ਮਾਫ ਕਰੋ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਥਿਰ ਕਰ ਬੈਸ ਹਰ ਜਨ ਪਿਆ ਤੁਮਾਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੇ ਪੈਜ ਰਖੀ ਕਰਤਾਰੇ। ਬਾਦਸ਼ਾਹ ਸਭ ਵਸ ਕਰ ਦੀਨ, ਅੰਮ੍ਰਿਤ ਨਾਮ ਮਹਾਰਸ ਪੀਨ। ਨਿਰਭਉ ਹੋਇ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਕਰੀ ਪ੍ਰਭ ਸੁਆਮੀ। ਜਿਸ ਮਨ ਬਸੈ ਸੋਹਣੇ ਲਾਇ ਪ੍ਰੀਤ।